ਹਾਂਜੀ, Kismat diya kheda video ਦੇ ਵਿੱਚ ਸੰਦੀਪ ਹੋਣੀ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਹਨ ਅਤੇ ਉਹਨਾਂ ਨੂੰ ਕੁਝ ਵੀ ਸੁੱਝ ਨਹੀਂ ਰਿਹਾ ਹੁੰਦਾ ਗਾ। ਅਤੇ ਸੰਦੀਪ ਦੇ ਭਰਾ ਭਰਜਾਈ ਅਤੇ ਉਸ ਦੀ ਜਿਹੜੀ ਛੋਟੀ ਭੈਣ ਪ੍ਰੀਤੀ ਹੁੰਦੀ ਹੈ, ਉਹ ਵੀ ਉਹਨਾਂ ਦੇ ਘਰ ਆ ਜਾਂਦੇ ਹਨ ਅਤੇ ਉਸ ਦੀ ਮਾਂ ਨਾਲ ਸਲਾਹ ਕਰਦੇ ਹਨ ਕਿ ਆਪਾਂ ਏਜੰਟ ਦੇ ਘਰ ਜਾ ਕੇ ਆਈਏ ਅਤੇ ਉੱਥੇ ਉਸ ਦੀ ਚੰਗੀ ਤਰ੍ਹਾਂ ਪੁੱਛ ਪੜਤਾਲ ਉਹਦੇ ਕੋਲੋਂ ਕਰੀਏ ਕਿ ਸਾਡੇ ਮੁੰਡੇ ਕਦੋਂ ਤੂੰ ਵਾਪਸ ਬੁਲਾਉਣੇ ਆ ਜਾਂ ਫਿਰ ਬਾਹਰ ਅੱਗੇ ਗਾਂਹ ਅਮੈਰੀਕਾ ਦਾ ਬਾਰਡਰ ਟਪਾਉਣਾ ਹੈ। ਇਸ ਤਰ੍ਹਾਂ ਉਹਨਾਂ ਦੇ ਜਿਹੜਾ ਬਲਜੀਤ ਦਾ ਫਾਦਰ ਹੁੰਦਾ, ਉਹ ਵੀ ਉੱਥੇ ਪਹੁੰਚ ਜਾਂਦਾ ਹੈ। ਸਾਰੇ ਸੋਨੂੰ ਜੀਤਾ ਦੀ ਕਲਾਸ ਲਾਉਂਦੇ ਹਨ ਅਤੇ ਉਹਨਾਂ ਦਾ ਏਜੰਟੀ ਪੁਣਾ ਕੱਢਦੇ ਹਨ ਅਤੇ ਕਹਿੰਦੇ ਹਨ ਕਿ ਪੈਸੇ ਖਾਣ ਦਾ ਤਾਂ ਪਤਾ ਸੀਗਾ ਅਤੇ ਹੁਣ ਉਹਨਾਂ ਨੂੰ ਗਾਂਹ ਪਹੁੰਚਾਊਗਾ ਤੁਹਾਡਾ ਪਿਓ। ਇਸ ਤਰ੍ਹਾਂ ਉਹਦੀ ਉਹਦੀ ਕਾਫੀ ਲਾਹ ਪਾ ਕਰਦੇ ਹਨ ਅਤੇ ਉਹਨਾਂ ਦੇ ਸਾਹਮਣੇ ਬਹੁਤ ਜ਼ਿਆਦਾ ਤਰਲੇ ਮਿੰਨਤਾਂ ਵੀ ਕਰਦੇ ਹਨ ਕਿ ਸਿੱਧੀ ਤਰ੍ਹਾਂ ਸਾਡੇ ਬੰਦਿਆਂ ਨੂੰ ਗਾਂਹ ਪਹੁੰਚਾ ਦਿਓ ਅਤੇ ਜਾਂ ਫਿਰ ਵਾਪਸ ਲੈ ਆਓ। ਅਤੇ ਸੰਦੀਪ ਕਹਿੰਦੀ ਹੈ ਕਿ ਅਸੀਂ ਪੈਸੇ ਨਹੀਂ ਤੁਹਾਡੇ ਕੋਲੋਂ ਮੰਗਦੇ ਗੇ, ਬਸ ਸਾਡੇ ਬੰਦੇ ਸਾਨੂੰ ਵਾਪਸ ਦੇ ਦਿਓ। ਸਾਡੇ ਬ ਮਾਵਾਂ ਕਹਿੰਦੀਆਂ ਹਨ ਕਿ ਸਾਡੇ ਬੱਚੇ ਸਾਨੂੰ, ਸਾਡੇ ਪੁੱਤ ਸਾਨੂੰ ਮੋੜ ਦਿਓ। ਅਤੇ ਸੋਨੂੰ ਹੱਥ ਪੈਰ ਮਾਰਦਾ ਹੈ, ਤਰਲੇ ਮਾਰਦਾ ਹੈ ਅਤੇ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਥੋੜ੍ਹੇ ਟਾਈਮ ਰੁਕੋ ਅਤੇ ਵੇਟ ਕਰੋ, ਸਭ ਕੁਛ ਸਹੀ ਹੋ ਜਾਊਗਾ। ਅਤੇ ਇੱਥੇ ਜੀਤਾਂ ਦੇ ਵੀ ਹੱਥੀਂ ਪੈਂਦੇ ਹਨ ਅਤੇ ਕਹਿੰਦੇ ਹਨ ਕਿ ਆਹ ਸਪੀਟੋ ਜੀ ਬੜਾ ਕੁਛ ਚਾਹੁੰਦੀ ਹੈ, ਕਿਵੇਂ ਮੰਗਾਂ ਰੱਖਦੀ ਸੀ, ਉਦੋਂ ਤਾਂ ਸੋਨੇ ਦੀਆਂ ਚੈਨੀਆਂ ਮੰਗਦੀ ਸੀ ਅਤੇ ਹੁਣ ਵੀ ਕਹਿੰਦੀ ਸਾਨੂੰ ਨਹੀਂ ਪਤਾ ਗਾ, ਅਸੀਂ ਤਾਂ ਘਰੇ ਸ ਤੁਸੀਂ ਆਏ ਸੀ ਸਾਡੇ ਕੋਲੇ, ਨਾ ਕਿ ਅਸੀਂ ਆਏ ਸੀਗੇ। ਅਤੇ ਕਾਫੀ ਤਰਲੇ ਕੀਤੇ ਜਾਂਦੇ ਹੈ ਕਵਲ ਦੀ ਮਾਂ ਦੁਆਰਾ ਸੋਨੂੰ ਦੇ ਕਿ ਤੂੰ ਵੀ ਮੇਰੇ ਪੁੱਤ ਵਰਗਾ ਹੈ ਅਤੇ ਮੇਰਾ ਪੁੱਤ ਵਾਪਸ ਕਰਾ ਦੇ ਅਤੇ ਜਾਂ ਫਿਰ ਉਹਨਾਂ ਨੂੰ ਕਿਸੇ ਤਣ ਪੱਤਣ ਲਾ ਦੇ। ਇਸ ਤਰ੍ਹਾਂ ਕਾਫੀ ਸ ਸੰਦੀਪ ਨੂੰ ਵੀ ਦਿਲਾਸਾ ਦਿੱਤਾ ਜਾਂਦਾ ਹੈ, ਕਿਉਂਕਿ ਉਹ ਵੀ ਅੰਦਰੋਂ ਅੰਦਰੀ ਟੁੱਟ ਚੁੱਕੀ ਹੁੰਦੀ ਹੈ। ਕਾਫੀ ਟਾਈਮ ਤੋਂ ਫੋਨ ਨਹੀਂ ਆਇਆ ਹੁੰਦਾ, ਬੜੇ ਦਿਨ ਹੋ ਗਏ ਹੁੰਦੇ ਆ, ਫੋਨ ਨਹੀਂ ਆ ਰਿਹਾ ਹੁੰਦਾ ਅਤੇ ਕੋਈ ਵੀ ਮੈਸੇਜ ਦਾ ਉਹ ਵੀ ਰਿਪਲਾਈ ਨਹੀਂ ਕਰ ਰਹੇ ਹੁੰਦੇ ਗੇ। ਅਤੇ ਇਸ ਤਰ੍ਹਾਂ ਜੀਤਾ ਅਤੇ ਸੋਨੂੰ ਵੀ ਕਾਫੀ ਟੈਨਸ਼ਨ ਵਿੱਚ ਨਜ਼ਰ ਆਉਂਦੇ ਹਨ ਅਤੇ ਕਹਿੰਦੇ ਹਨ ਕਿ ਜਿਨ੍ਹਾਂ ਦੇ ਪੁੱਤ ਬਾਹਰ ਭੇਜੇ ਉਹਨਾਂ ਨੂੰ ਤਾਂ ਟੈਨਸ਼ਨ ਹੋਣੀ ਹੀ, ਹੁਣ ਆਪਾਂ ਕੀ ਕਰਾਂਗੇ।